ਪੱਕੇ ਪੈਰ ਜਮਾ ਨਾ ਲੈਣੇ ਜਰਨਲ ਜੀ, ਲੰਮੇ ਡੇਰੇ ਲਾ ਨਾ ਲੈਣੇ ਜਰਨਲ ਜੀ। ਇਹ ਹੁਣ ਜਰਨਲ ਤੁਸੀਂ ਕਿਸੇ ਨੂੰ ਵੀ ਸਮਝ ਲਿਓ ਜੀ। ਵਿੱਚ ਮੈਦਾਨੇ ਐਬ ਉਛਾਲੇ ਜਿਨ੍ਹਾਂ ਦੇ, ਬੁੱਕਲ ਵਿੱਚ ਲੁਕਾ ਨਾ ਲੈਣਾ ਜਰਨਲ ਜੀ। ਸੋ ਜਿਹੜੇ ਹਾਲਾਤ ਅੱਜ ਨੇ, ਐਲੀਗੇਸ਼ਨਸ, ਕਾਊਂਟਰ ਐਲੀਗੇਸ਼ਨਸ, ਕਹਿੰਦਾ ਵਿੱਚ ਮੈਦਾਨੇ ਐਬ ਉਛਾਲੇ ਜਿਨ੍ਹਾਂ ਦੇ, ਬੁੱਕਲ ਵਿੱਚ ਲੁਕਾ ਨਾ ਲੈਣਾ ਜਰਨਲ ਜੀ। ਗੰਦ ਮੁਕਾ ਕੇ ਘਰ ਦੀ ਚਾਬੀ ਮੋੜ ਦਿਓ। ਮੈਂ ਤਾਂ ਇਹ ਸਮਝਦਾ ਵੀ ਵੋਟਰ ਕਹਿੰਦਾ ਹੈ ਕਿ ਭਾਈ ਗੰਦ ਮੁਕਾ ਕੇ ਘਰ ਦੀ ਚਾਬੀ ਮੋੜ ਦਿਓ, ਘਰ ਨੂੰ ਜੱਫਾ ਪਾ ਨਾ ਲੈਣਾ ਜਰਨਲ ਜੀ। ਸੋ ਸਰਕਾਰ ਕੋਈ ਵੀ ਹੋਵੇ, ਲੀਡਰ ਕੋਈ ਵੀ ਹੋਵੇ, ਮੈਂ ਸਿਰਫ ਨਜ਼ਮ ਪੜ੍ਹ ਰਿਹਾ ਜੀ, ਇਹ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਸਮਝ ਲੇ। ਬਚਿਆ ਖੁਚਿਆ ਜਿਹੜਾ ਘਰ ਦੇ ਚੋਰਾਂ ਤੋਂ, ਕਿਸਰੇ ਤੁਸਾਂ ਉਡਾ ਨਾ ਲੈਣਾ ਜਰਨਲ ਜੀ। ਦਿੱਤੀਆਂ ਨੇ ਬੰਦੂਕਾਂ ਆਪਣੇ ਦੁਸ਼ਮਣ ਲਈ, ਦੁਸ਼ਮਣ ਜਿਹੜਾ ਕਰਪਟ ਹੈ, ਜਿਹੜਾ ਨਸ਼ੇ ਲੈ ਕੇ ਆ ਰਿਹਾ ਪੰਜਾਬ 'ਚ। ਦਿੱਤੀਆਂ ਨੇ ਬੰਦੂਕਾਂ ਆਪਣੇ ਦੁਸ਼ਮਣ ਲਈ, ਸਾਡੇ ਵੱਲ ਘੁਮਾ ਨਾ ਲੈਣਾ ਜਰਨਲ ਜੀ। ਜਿੱਥੋਂ ਤੀਕਰ ਹੱਦ ਤੁਹਾਡੀ ਠੀਕ ਤੁਸੀਂ, ਜਿੱਥੋਂ ਤੱਕ ਹੱਦ ਤੁਹਾਡੀ ਠੀਕ ਤੁਸੀਂ, ਹੱਦੋਂ ਪੈਰ ਵਧਾ ਨਾ ਲੈਣਾ ਜਰਨਲ ਜੀ। ਅਖੀਰਲੀ ਲਾਈਨ ਹੈ ਜੀ, ਕਹਿੰਦਾ ਆ ਨਾ ਜਾਈਏ ਸੜਕਾਂ ਉੱਤੇ ਮੰਗਣ ਲਈ, ਆ ਨਾ ਜਾਈਏ ਸੜਕਾਂ ਉੱਤੇ ਮੰਗਣ ਲਈ, ਸਾਡਾ ਹੱਕ ਦਬਾ ਨਾ ਲੈਣਾ ਜਰਨਲ ਜੀ।